मेरा नाम राजेश है ये बस आपकी है हाँ अपनी है कैसे हुआ ये कोरा लगा हुआ था ये ट्रक वाले ने मुंह काट दिया ऐसे कहा से आ रहे थे आप हम तो जम्मू से आ रहे थे क्या कहा देहरादून सवारी तो वगैरह थी ना फिर कितना नुकसान हुआ जो सवारी थी उसका बचाओगे का बचाओ सवारी कितनी थी ਆ ਸਾਡਾ ਸਵਾਰੀ ਸਾਡਾ ਸਵਾਰੀ ਉਹ ਜੋ ਕੋਲ ਕੋਲ ਟੱਕਰ ਆ ਉਸ ਦਾ ਕੀ ਉਹ ਖਵਾ ਦਿਓਗੇ ਉਸ ਦਾ ਬਤਰਾ ਉਹ ਵੀ ਬਤਰਾ ਅਜੀਤ ਦਾ ਮੇਰਾ ਨਾਮ ਮਨਮੀਤ ਸਿੰਘ ਆ ਭਾਈ ਤੇ ਮੌਕੇ ਤੇ ਆਇਆ ਕੀ ਸਾਰਾ ਮਾਮਲਾ ਜੀ ਮੈਂ ਬਿਨਾਂ ਟੱਪ ਆਇਆ ਨਾਮ ਦਾ ਜਿੱਤਾ ਆਪਾ ਤੇ ਉੱਥੇ ਜਨ ਕੇ ਡਰਾਈਵਰ ਜਿੱਦਾਂ ਰੁਕਦੇ ਆ ਉਹਨਾਂ ਨੇ ਇਹ ਦੱਸਿਆ ਕਿ ਪਿੱਛੇ ਐਕਸੀਡੈਂਟ ਹੋਇਆ ਆ ਜਦੋਂ ਮੈਂ ਇੱਥੇ ਆਇਆ ਦੇਖਿਆ ਐਸਐਸਐਫਟੀ ਮੈਂ ਆਪਣੀ ਪਹੁੰਚੀ ਆ ਤੇ ਪੈਪਸੀ ਦਾ ਕਜਾਮ ਲੱਗਾ ਹੋਇਆ ਆ ਜਾਣ ਕੇ ਪੈਪਸੀ ਦਾ ਕਜਾਮ ਲੱਗਿਆ ਕਜਾਮ ਲੱਗਾ ਹੋਇਆ ਆ ਕਿਉਂਕਿ ਮੈਂ ਡਰਾਈਵਰਾਂ ਨੂੰ ਵੀ ਕਹਿ ਕੇ ਆ ਕਿ ਗੱਡੀਆਂ ਧਿਆਨ ਨਾਲ ਚਲਾਓ ਕਿ ਤੁੰਦ ਪਹਿਲੇ ਦਿਨ ਹੀ ਅਜੇ ਪਈ ਆ ਤੇ ਐਕਸੀਡੈਂਟ ਹੋ ਗਿਆ ਆ ਬੜੀ ਪਤਾ ਲੱਗਾ ਬੰਦਾ ਕਿੱਦਾਂ ਇਹ ਜਿਹੜੇ ਮੌਕੇ ਤੇ ਅਜੇ ਤੱਕ ਤਾਂ ਬਚਾਇਆ ਬਸ ਐਸਐਸਐਫਟੀ ਪਹੁੰਚੀ ਆ ਜਸਵਿੰਦਰ ਜੀ ਪਹੁੰਚੇ ਆ ਬਸ ਦੇਖ ਰਹੇ ਆ ਜਸਵਿੰਦਰ ਭਾਜੀ ਇੱਕ ਰਾਤ ਦਾ ਸਮੇਂ ਹੈ ਇੱਕ ਬੱਸ ਦਾ ਤੇ ਟ੍ਰੱਕ ਦਾ ਐਕਸੀਡੈਂਟ ਹੋਇਆ ਕੀ ਸਥਿਤੀ ਹੈ ਤੁਸੀਂ ਮੌਕੇ ਤੇ ਪਹੁੰਚੇ ਹੋ ਭਾਜੀ 10 ਮਿੰਟ ਪਹਿਲਾਂ ਇੱਕ ਹੋਰ ਐਕਸੀਡੈਂਟ ਹੋਇਆ ਸੀ ਰਾਤ ਦੇ ਵਿੱਚ ਧੁੰਦ ਜਿਆਦਾ ਹੋਣ ਕਾਰਨ ਮੋਟਰਸਾਈਕਲ ਤੇ ਜਾ ਰਹੇ ਸੀ ਰੋਡ ਦੇ ਉੱਤੇ ਜਿਹੜੀ ਗਰਿੱਲ ਲੱਗੀ ਉਹਦੇ ਵਿੱਚ ਉਹ ਵੱਜ ਗਏ ਉਹਨਾਂ ਦੇ ਵੀ ਸੱਟਾਂ ਜਿਆਦਾ ਲੱਗੀਆਂ ਸੀ ਉਹਨਾਂ ਨੂੰ ਸਿਵਲ ਹਸਪਤਾਲ ਫਲੋਰ ਅਸੀਂ ਦਾਖਲ ਕਰਵਾ ਕੇ ਆਏ ਸੀ ਜਦੋਂ ਅਸੀਂ ਬਾਸਿਆਂ ਦਾ ਫਲੋਰ ਪਹੁੰਚੇ ਤਾਂ ਸਾਨੂੰ 112 ਤੋਂ ਕਾਰ ਲਾਈ ਜਿਹਦੇ ਵਿੱਚ ਸਾਨੂੰ ਐਕਸੀਡੈਂਟ ਬਾਰੇ ਪਤਾ ਲੱਗਿਆ ਅਸੀਂ ਹੁਣ ਮੌਕੇ ਤੇ ਆਏ ਆ ਐਂਬੂਲੈਂਸ ਬੁਲਾ ਕੇ ਜਿਨ੍ਹਾਂ ਜ਼ਖਮਿਆਂ ਦੇ ਸੱਟਾਂ ਲੱਗਿਆ ਉਹਨਾਂ ਨੂੰ ਹਸਪਤਾਲ ਤੱਕ ਫਲੋਰ ਭੇਜ ਦਿੱਤਾ ਗਿਆ ਕਿਉਂ ਰੋਡ ਅਸੀਂ ਕਲੀਅਰ ਨਹੀਂ ਹੋਇਆ ਕੋਈ ਜਾਨੀ ਨੁਕਸਾਨ ਅਰੇ ਨਹੀਂ ਹੋਇਆ ਜੀ ਕੋਈ ਵੀ ਤੇ ਅਸੀਂ ਹੁਣ ਆਪਣੇ ਨੈਸ਼ਨਲ ਹਾਈਵੇ ਵਾਲਿਆਂ ਦਾ ਹੈਡਰਾ ਮਂਗਾ ਰਹੇ ਆ ਤੇ ਰੋਡ ਕਲੀਅਰ ਕਰਾ ਰਹੇ ਆ ਕਿੰਨੇ ਕੁ ਬੰਦੇ ਸੀ ਬੱਸ ਦੇ ਵਿੱਚ ਕੁਝ ਪਤਾ ਲੱਗੂ ਇਹਦੇ ਬਾਰੇ ਸਭ ਤੋਂ ਪਹਿਲਾਂ ਅਸੀਂ ਉੱਥੇ ਜਾ ਚੁੱਕੇ ਆਪਕੀ ਬੱਸ ਕਿੱਥੇ ਦੀ ਹੈ ਕੁਝ ਪਤਾ ਲੱਗਦਾ ਹੈ ਬੱਸ ਵਾਲੇ ਦੀ ਹੈ ਜੀ ਬਰਾਜ ਵਿਜੇ ਵਾਲਿਆਂ ਦੀ ਹੈ ਟੂਰਿਸਟ ਬੱਸ ਹੈ ਜੀ